ਕੀ ਨਾਮ ਆ ਜੀ ਸਿਲਿੰਦਰਾਵਤੀ ਕੀ ਗੱਲ ਕੀ ਹੋਈ ਹੈ ਜੀ ਦਬਾਤ ਨਹੀਂ ਮੇਰੇ ਭਾਈ ਰੋਟੀ ਖਾਂਦੀ ਸੀ ਅੱਛਾ ਜੀ ਰੋਟੀ ਖਾ ਕੇ ਅੱਢੀ ਤੀਮਾ ਕਹੇ ਜੀ ਦੋ ਘੰਟਾ ਤਬ ਬੈਠਾ ਕਰਨ ਲੱਗੀ ਜੀ ਨਾ ਮਾਤਾ ਜੀ ਪਾਣੀ ਪੀਣ ਮੇਰੇ ਭਾਈ ਛੰਡਾ ਪਾਣੀ ਦਾ ਹੈ ਨਹੀਂ ਇਹਨਾਂ ਹਰ ਪਾਣੀ ਕੇ ਮਾ ਬਾ ਅੱਛਾ ਜੀ ਟੁਟੀਆ ਬਸ ਹੋਰ ਲੱਗਿਆ ਆਨੇ ਪਾਰ ਤੇ ਨਹੀਂ ਬਹਿੰਦਾ ਇਕੱਲੇ ਕਿੰਨੇ ਜਾਣੇ ਸੀ ਇੱਕ ਜਣਾ ਸੀ ਕਿਵੇਂ ਮੂੰਹ ਕੱਲ ਬੈਠੇ ਹੋਏ ਸੀ ਜਿਵੇਂ ਸੀ ਨਾ ਨੰਗਾ ਮੂੰਹ ਤਾਂ ਉਸੇ ਕੋਈ ਮੋੜਾ ਸੀ ਹਾਂ ਨਾ ਕਿੰਨੀ ਗੋਮਲ ਲੱਗਦੀ ਹੈ 38 ਸਾਲ ਦਾ ਹਾਂ ਅੱਛਾ ਪਹਿਲਾਂ ਨਹੀਂ ਦੇਖਿਆ ਕਦੇ ਇਹ ਚਾਉਂਦਾ ਉਹ ਇੱਥੇ ਨੂੰ ਲੱਗਦਾ 3400 ਤਾਂ ਲੱਗਦਾ ਉਹ ਜੀ ਪਹਿਲਾਂ ਵੀ ਕਦੇ ਕੋਈ ਇਦਾਂ ਦਾ ਤੁਹਾਡੇ ਘਰੇ ਬੰਦਾ ਕੋਈ ਆਇਆ ਜਾਂ ਪਾਣੀ ਪੀਣ ਨੂੰ ਜਾਂ ਨਾ ਕਦੇ ਵੀ ਨਹੀਂ ਘਰੇ ਕੌਣ-ਕੌਣ ਰਹਿੰਦਾ ਤੁਸੀਂ ਕੱਲੇ ਹੋ ਜਾਂ ਪਰਿਵਾਰ ਨਾਲ ਆਪਾਂ ਰੱਬ ਨੇ ਨਾ ਤਾ ਕੱਲੇ ਰਹਿਆ ਕੱਲੇ ਰਹਿੰਦੇ ਨੇ ਕੱਲੇ ਹੀ ਰਹਿੰਦੇ ਨੇ ਕੱਲੇ ਇਹ ਇਥੇ ਇੱਕ 90 ਸਾਲਾ ਬਜ਼ੁਰਗ ਜਿਹੜੇ ਇਕੱਲੇ ਘਰੇ ਰਹਿੰਦੇ ਨੇ ਉਹਨਾਂ ਦੇ ਘਰੇ ਕੋਈ ਬੰਦਾ ਆਇਆ ਅਣਪਛਾਤਾ ਸ਼ੱਕ ਸ਼ਾਇਆ ਉਹਨਾਂ ਨੂੰ ਕਹਿੰਦੇ ਵੀ ਸਾਨੂੰ ਪਾਣੀ ਬਲਾਉ ਪਿਆਸ ਲੱਗੀ ਆ ਉਹ ਪਾਣੀ ਬਰਾਉਣ ਲਈ ਅੰਦਰ ਗਏ ਤਾਂ ਪਾਣੀ ਲੈਣ ਲਈ ਤਾਂ ਉਹਨਾਂ ਨੂੰ ਗੱਲਾਂ ਝੁਲਝਾ ਕੇ ਉਹਨਾਂ ਤੋਂ ਵਾਲੀਆਂ ਖੋਹ ਕੇ ਲੈ ਗਏ ਭੱਜ ਕੇ ਡਬੀ ਬਿਆਰਵਾਲ ਨੂੰ ਭੱਜ ਗਏ ਤੇ ਕਿਵੇਂ ਦਿਖਦੈ ਉਹ ਜਿਹੜੀ ਘਟਨਾ ਹੋਈ ਏ ਇਹ ਬਹੁਮੰਦਬਾਗੀ ਘਟਨਾ ਜੀ ਪੰਜ ਚਾਰ ਦਿਨ ਪਹਿਲਾਂ ਸਾਡਾ ਉਰੋ ਸਾਈਕਲ ਵੀ ਚੱਕ ਕੇ ਆ ਗਿਆ ਉਹਦੇ ਬਾਰੇ ਵੀ ਸਾਨੂੰ ਕੁਝ ਨਹੀਂ ਪਤਾ ਲੱਗਿਆ ਇਹ ਤਾਂ ਅਜੇ ਤੱਕ ਅਸੀਂ ਇੱਥੇ ਐਸੀ ਜੀ ਘਟਨਾ ਕੋਈ ਦੇਖੀ ਨਹੀਂ ਹੈਗੀ ਨਾ ਅਸੀਂ ਕਦੇ ਇਸ ਮੁਹੱਲੇ ਸੁਣਿਆ ਪਾਜੀ ਇੰਨੇ ਡੀਪ ਮੁਹੱਲੇ ਤੇ ਤੁਸੀਂ ਰਹਿੰਦੇ ਹੋ ਚੋਰ ਵੀ ਕੋ ਬਣਾਉਂਦਾ ਕੈਮਰੇ ਕੁਮਰੇ ਨਹੀਂ ਲੱਗੇ ਹੋਏ ਇੱਥੇ ਪਾਜੀ ਕੈਮਰੇਆਂ ਦੇ ਕੁਝ ਘੱਟ ਲੱਗੇ ਹੋਏ ਨੇ ਕੁਝ ਸਾਡੀ ਗਲਤੀ ਆ ਅਸੀਂ ਲਵਾਏ ਨਹੀਂ ਪਰ ਹੁਣ ਅਸੀਂ ਲਵਾਵਾਂਗੇ ਪੁਲਿਸ ਨੂੰ ਪਲਾਇ ਕਰਤੀ ਹੈ ਹਾਂਜੀ ਪੁਲਿਸ ਨੂੰ ਤਲਾਸ਼ ਕਰਤੀ ਦੀ ਕੀ ਕਹਿਣਾ ਹੁੰਦਾ ਉਹ ਕਹਿੰਦੇ ਅਸੀਂ ਆ ਰਹੇ ਹਾਂ ਮੌਕਾ ਦੇਖਣ ਮੌਕਾ ਦੇਖਣ ਆ ਰਹੇ ਹਾਂ ਅਸੀਂ ਮੰਗ ਕੀ ਕਰਦੇ ਹਾਂ ਮੰਗਾ ਸੀ ਇਹੀ ਕਰਦੇ ਆ ਵੀ ਸਾਨੂੰ ਸੇਫਟੀ ਚਾਹੀਦੀ ਹੈ ਅੱਜ ਕੀ ਨਾਮ ਆ ਰਿਹਾ ਜੀ ਮੇਰਾ ਨਾਮ ਰਜਤ ਖੁੱਲਰ ਹੈ ਬਿਲਕੁਲ ਜੀ ਮਹੱਲੇ 'ਚ ਘਟਨਾ ਹੋਈ ਹੈ ਕੀ ਸੀ ਇਹਦਾ ਸਾਰਾ ਮਾਮਲਾ ਦੁਰਘਟਨਾ ਦੇਖੋ ਆਪਣੇ ਪੁਰਾਣੇ ਬਜ਼ੁਰਗ ਨੇ ਮਹੱਲੇ ਦੇ ਵੈਸੀ ਆਪਣਾ ਮਹੱਲਾ ਜਿਹੜਾ ਸਾਰਾ ਪਰਿਵਾਰਿਕ ਮਹੱਲਾ ਸਾਰਾ ਬਾਹਰ ਬੈਠਦੇ तकरीबन ਸਾਰੇ ਪਰ ਬਜ਼ੁਰਗ ਇਕੱਲੇ ਬੈਠੇ ਸੀ ਦੋ ਮਤਲਬ ਕਿ ਨੌਜਵਾਨ ਆਏ ਨੇ ਜਿਹੜੇ ਮੋਟਰਸਾਈਕਲ ਤੇ ਅਨਪਛਾਤੇ ਆ ਕੇ ਪਾਣੀ ਮੰਗਦੇ ਨੇ ਗਰਮੀ ਆ ਉਹਨਾਂ ਨੇ ਸੇਵਾ ਦੇ ਚਲੋ ਕਰਕੇ ਪਾਣੀ ਪਿਲਾਇਆ ਪਰ ਉਹਨਾਂ ਨੇ ਇਹਨਾਂ ਦੀਆਂ ਬਾੜੀਆਂ ਖੋ ਕੇ ਬਹੁਤ ਨੀਚੇ ਜਿਹੜੀ ਹਰਕਤ ਕੀਤੀ ਹੈ ਬਹੁਤ ਸ਼ਰਮਨਾਕ ਹੈ ਆਪਣੇ ਜਿਹੜੇ ਬੰਦੇ ਕਰਕੇ ਗਏ ਨੇ ਇਹ ਕੰਮ ਤੇ ਮਹੱਲੇ ਦੇ ਵਿੱਚ ਮਤਲਬ ਕਿ ਸਾਰੇ ਇਕੱਠੇ ਵੀ ਰਹਿੰਦੇ ਆ ਤੇ ਅੱਜ ਉਹ ਜਿਹੜੀ ਵਾਰਦਾਤ ਹੋਈ ਹੈ ਇਹ ਬਹੁਤ ਸ਼ਰਮਨਾਕ ਹੈ ਕੱਲੂ ਕੁਝ ਹੋਰ ਵੀ ਹੋ ਸਕਦਾ ਮੈਂ ਤਾਂ ਇਹੀ ਕਹੂੰਗਾ ਵੀ ਆਪਾਂ ਇੱਥੇ ਕਾਰਵਾਈ ਕਰੀਏ ਵੀ ਕੱਲੂ ਜਿਹੜੀਆਂ ਇਹ ਚੀਜ਼ਾਂ ਨੇ ਇਹ ਰੁਕਣ ਜਿਹੜਾ ਆਪਣੇ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ ਹੈ ਇੱਥੇ ਜਿਹੜੀ ਪ੍ਰਸ਼ਾਸਨ ਹੈ ਉਹ ਜਲਦ ਤੋਂ ਜਲਦ ਕਾਰਵਾਈ ਕਰੇਗਾ ਰਜੇ ਜੀ ਗੱਲ ਕਰੀਏ ਸੰਗਣੀ ਸੰਗਣੀ ਵਾਦੀ ਹੈ 12 ਵਰਦਤ ਹੋਣੀ ਲੋ ਐਂਡ ਆਰਡਰ ਨੂੰ ਕਿੱਥੇ ਦੇ ਲੋ ਐਂਡ ਆਰਡਰ ਦੀ ਗੱਲ ਕਰੀਏ ਦੇਖੋ ਇਹ ਪ੍ਰਸ਼ਾਸਨ ਦਾ ਕੰਮ ਹੈ ਬਾਕੀ ਜਿਹੜੇ ਅਸੀਂ ਮਹੱਲੇ ਵਾਲੇ ਆ ਸਾਡੀ ਤਾਂ ਏਕਤਾ ਹੈਗੀ ਸਾਡੀ ਮੈਜੋਰਟੀ ਤਾਂ ਹੈਗੀ ਆ ਅਸਤਾ ਨਾਲ ਖੜਿਆ ਜੇ ਅੱਜ ਤੁਸੀਂ ਦੇਖੋ ਸਾਰੇ ਪਾਸੇ ਸਾਡਾ ਮਹੱਲਾ ਨਾਲ ਹੀ ਖੜਾ ਵਾ ਜੇ ਪ੍ਰਸ਼ਾਸਨ ਦੀ ਗੱਲ ਕਰੀਏ ਉਹਨਾਂ ਦੇ ਜਿਹੜੇ ਲੋ ਐਂਡ ਆਰਡਰ ਨੇ ਉਹਨਾਂ ਨੂੰ ਜਦ ਤੋਂ ਜਦ ਸਖਤ ਕਰਨ ਵੀ ਜਿਹੜੀਆਂ ਛੋਟੀਆਂ-ਛੋਟੀਆਂ ਵਾਰਦਤਾਂ ਨੇ ਕੱਲ ਉਹ ਬੜਾ ਰੂਪ ਨਾ ਲੈਣ ਇਨੂੰ ਹੁਣੇ ਕੰਟਰੋਲ ਕੀਤਾ ਜਾਵੇ ਇੱਕ ਵੱਡੀ ਕਾਰਵਾਈ ਵੱਡੀ ਲਾਪਰਵਾਹੀ ਦੇਖੀ ਗਈ ਜਿੰਨੇ 1 ਮੰਨੇਦਾਂ ਚ ਕਿਤੇ ਕੈਮਰੇ ਨਹੀਂ ਹੈਗੇ ਤੇ ਗਾਹ ਨੂੰ ਕੀ ਕਹਿਣਾ ਤੁਹਾਨੂੰ ਕੈਮਰੇ ਦੇਖੋ ਅਸੀਂ ਆਪਸ ਚ ਹੁਣ ਗੱਲ ਕਰਾਂਗੇ ਸਾਰੇ ਬੈਠ ਕੇ ਮhalla ਨਿਵਾਸੀ ਗੱਲ ਕਰਾਂਗੇ ਕੈਮਰੇ ਦੀ ਗੱਲ ਵੀ ਕਰਾਂਗੇ ਜੇ ਜਿਆਦਾ ਤੋਂ ਜਿਆਦਾ ਹੋਇਆ ਕੋਈ ਇੱਕ ਸਕਿਉਰਿਟੀ ਗਾਰਡ ਵੀ ਪ੍ਰੋਵਾਈਡ ਕਰਾਂ ਕਰਾਂਗੇ ਸਾਰੇ ਆਪਸ ਚ ਗੱਲ ਕਰਕੇ ਕਿਉਂਕਿ ਸਾਡੇ ਵਹੀਕਲ ਵੀ ਬਾਹਰ ਖੜੇ ਨੇ ਕਈਆਂ ਦੇ ਠੀਕ ਹੈ ਜੀ ਕੱਲ ਉਹਨਾਂ ਨਾਲ ਕੋਈ ਮਿਸ ਹੈਪਨਿੰਗ ਹੋ ਜਾਵੇ ਕਿਸੇ ਦਾ ਕੁਝ ਨੁਕਸਾਨ ਹੋ ਜਾਵੇ ਤਾਂ ਇਹ ਉੱਤੇ ਕੰਟਰੋਲ ਵੱਧ ਤੋਂ ਵੱਧ ਕੀਤਾ ਜਾਵੇ ਇਹ ਹੀ ਮੈਂ ਗੱਲ ਕਰ ਰਿਹਾ ਹਾਂ ਘਟ ਹਾਂਜੀ ਉਹਨਾਂ ਨੇ ਰਿਪੋਰਟ ਲਿਖਾਈ ਆ ਉਹ ਕਹਿ ਰਹੇ ਨੇ ਪ੍ਰਸ਼ਾਸਨ ਵੀ ਕਹਿ ਰਿਹਾ ਵੀ ਅਸੀਂ ਜਲਦ ਤੋਂ ਜਲਦ ਪਹੁੰਚ ਰਹੇ ਆ ਦੁਬਾਰਾ ਉਹਨਾਂ ਨਾਲ ਇਨ ਟੱਚ ਹੈਗੇ ਆ ਕਹਿੰਦੇ ਸੀਗੇ ਵੀ ਪਹੁੰਚ ਜਾਵਾਂਗੇ ਬਾਕੀ ਦੇਖੋ ਹੁਣ ਇਹ ਅਸਲ ਚ ਇੱਥੇ ਨਾ ਡੱਬੀ ਬਾਜ਼ਾਰ ਹੈਗਾ ਉਹਦੇ ਵਿੱਚ ਡੱਬੀ ਬਾਜ਼ਾਰ ਦੇ ਨਾਲ ਇੱਕ ਮਹੱਲਾ ਬਾਰਡ ਨੰਬਰ 3 ਉੱਥੇ ਮਾਤਾ ਸੀਗੀ ਇੱਕ 82 ਸਾਲ ਦੀ ਉਹ ਆਪਣੇ ਘਰ ਦੇ ਵਿੱਚ ਬੈਠੀ ਸੀ ਦਰਵਾਜ਼ਾ ਖੁੱਲਾ ਸੀ ਉਦੇ ਵਿੱਚ ਇੱਕ ਅਨਨੋਨ ਵਿਅਕਤੀ ਆਇਆ ਆ ਕੇ ਮਾਤਾ ਤੋਂ ਪਾਣੀ ਦੀ ਮੰਗ ਕੀਤੀ ਪਾਣੀ ਦੀ ਮੰਗ ਕਰਨ ਤੋਂ ਬਾਅਦ ਜਦੋਂ ਮਾਤਾ ਨੇ ਕਿਹਾ ਵੀ ਪਾਣੀ ਹੈ ਨਹੀਂ ਤਾਂ ਉਸ ਬੰਦੇ ਨੇ ਮੌਕਾ ਦੇਖ ਜੀ ਸਾਰੀ ਉਹਦੇ ਕੰਨਾਂ ਦੀਆਂ ਵਾਲੀਆਂ ਲਾ ਕੇ ਜਿਹੜਾ ਹੈਗਾ ਉਹ ਭੱਜ ਗਿਆ ਸਰ ਕੁਝ ਪਤਾ ਲੱਗਿਆ ਵੀ ਇਕੱਲਾ ਹੀ ਸੀਗਾ ਜਾਂ ਹੋਰ ਵੀ ਨਾਲ ਕੋਈ ਸੀਗਾ ਸ਼ਾਮਿਲ ਇਹਦੇ ਵਿੱਚ ਜਦੋਂ ਉਹ ਆਇਆ ਤਾਂ ਇਕੱਲਾ ਸੀਗਾ ਮਾਤਾ ਨੇ ਇਕੱਲੇ ਨੂੰ ਹੀ ਦੇਖਿਆ ਤੇ ਜਿਹੜੀ ਉਕੇ ਤਾਂ ਪਤੀਸ਼ੀ ਜਾਰੀ ਹੈ ਉਹਦੇ ਵਿੱਚ ਜਿਵੇਂ ਜਿਵੇਂ ਵੀ ਉਹਦੇ ਨਾਲ ਦੇ ਹੋਣਗੇ ਉਹ ਸਾਰੇ ਫੜ ਲਏ ਜਾਣਗੇ ਸੀਸੀਟੀਵੀ ਵਗੈਰਾ ਜਿਹੜੇ ਅਸੀਂ ਕੰਗਾਲ ਰਹੇ ਹਾਂ ਇਹ ਮਾਤਾ ਕੱਲੀ ਰਹੇਗੀ ਇਹ ਮਾਤਾ ਕੱਲੀ ਰਹਿੰਦੀ ਹੈ ਇਹਦੇ ਬੱਚੇ ਨੇ ਜਿਹੜੇ ਸਾਰਿਆਂ ਦੀ ਮੌਤ ਹੋ ਚੁੱਕੀ ਹੈ ਤੇ ਹੁਣ ਜਾਣ ਤੋਂ ਕਿ ਸੀਸੀਟੀਵੀ ਕੈਮਰੇ ਅਸੀਂ ਦੇਖ ਰਹੇ ਹਾਂ ਜਿਹੜੇ ਉੱਥੇ ਦੇ ਲੋਕਲ ਜਿਹਨੇ ਬੰਦਿਆਂ ਨੇ ਉਸ ਉਹਨਾਂ ਦੀ ਆਵਾਜ਼ਾਂ ਹੀ ਬਾਰੇ ਦੱਸਿਆ ਉਦੇ ਮੁਗਲ ਮੁਤਾਬਕ ਤੀਸ ਕੀਤੀ ਜਾ ਰਹੀ ਹੈ ਉਮੀਦ ਹੈ ਜਲਦੀ ਅਸੀਂ ਪੜ ਲਾਂਗੇ